ਹਾਏ, ਅੱਜ ਤਾਂ ਮੈਂ ਬਹੁਤ ਥੱਕ ਗਈ ਹਾਂ। ਸਾਰਾ ਦਿਨ ਹੋ ਗਿਆ, ਸਵੇਰ ਦੀ ਲੱਗੀ ਹਾਂ ਕੰਮ ਕਰਨ। ਚੱਲ ਦੇਖਦੇ, ਟਾਈਮ ਪਤਾ ਨਹੀਂ ਕਿੰਨਾ ਕੁ ਹੋ ਗਿਆ। ਓਹੋ, 2 ਵੱਜ ਗਏ ਲੱਗਦਾ। ਹਾਏ, 4 ਵਜੇ ਤਾਂ ਮੈਂ ਮੰਮੀ ਨੂੰ ਚਾਹ ਵੀ ਦੇਣੀ ਆ ਬਣਾ ਕੇ। ਚਲ ਉਦੋਂ ਤੱਕ ਤਾਂ ਮੈਂ ਹੁਣ ਸੋ ਜਾਂਦੀ ਹਾਂ, ਥੋੜੀ ਆਰਾਮ ਹੋ ਜੂ ਸਰੀਰ ਨੂੰ। ਉਸ ਤੋਂ ਬਾਅਦ ਉੱਠ ਕੇ ਚਾਹ ਬਣਾ ਕੇ ਦੇ ਦੂੰਗੀ 4 ਵਜੇ।
ਚਾਹ ਨਹੀਂ ਬਣਾਈ ਹਜੇ ਤੱਕ? ਕੀ ਟਾਈਮ ਹੋ ਗਿਆ? 4 ਵਜੇ, ਹਜੇ ਤੱਕ ਚਾਹ ਨਹੀਂ ਬਣਾਈ। ਦੇਖਾਂ ਮੈਂ ਕੀ ਕਰਦੀ ਹੈ। ਕਿਰਨ, ਉੱਠ, ਇੰਨਾ ਟਾਈਮ ਹੋ ਗਿਆ।
ਹਾਂਜੀ ਮੰਮੀ।
ਚਾਹ ਨਹੀਂ ਬਣਾਉਣੀ?
ਕਿੰਨਾ ਟਾਈਮ ਹੋ ਗਿਆ ਮੰਮੀ?
5 ਵੱਜ ਗਏ।
ਓਹੋ ਮੰਮੀ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿਹੜਾ ਟਾਈਮ ਹੋ ਗਿਆ, ਅੱਖ ਲੱਗ ਗਈ ਸੀ।
ਚੱਲ ਚਾਹ ਬਣਾ ਫਿਰ। ਪਤਾ ਨਹੀਂ ਕੀ ਕਰੀ ਜਾਂਦੀ ਨੇ ਸਾਰਾ ਦਿਨ, ਕੰਮ ਨਹੀਂ ਕਾਰ ਨਹੀਂ ਕਰਕੇ ਰਾਜੀ ਕੋਈ।
ਓਹੋ, ਬੜੀ ਗਰਮੀ ਹੈ।
ਜਾਏ ਉਹ ਜਾ?
ਹਾਂ।
ਲੈ ਸਮਾਨ?
ਹਾਂ, ਮੈਂ ਤਾਂ ਸੂਟ ਲਿਆਂਦਾ ਸੀ।
ਕਿਰਨ, ਪਾਣੀ ਲੈ ਕੇ ਆ, ਤੇਰੀ ਚਾਚੀ ਆ ਗਈ ਬਾਜ਼ਾਰੋਂ।
ਚਾਚੀ, ਤੁਹਾਡੇ ਵਾਸਤੇ ਵੀ ਚਾਹ ਬਣਾ ਦੇਵਾਂ? ਮੈਂ ਮੰਮੀ ਦੀ ਚਾਹ ਬਣਾ ਰਹੀ ਸੀ।
ਨਹੀਂ ਕਿਰਨ, ਇੰਨੀ ਤਾਂ ਗਰਮੀ ਹੈ, ਤੈਨੂੰ ਪਤਾ ਮੈਂ ਚਾਹ ਪੀਂਦੀ ਨਹੀਂ। ਸਕੰਜਵੀ ਬਣਾ ਲਾ, ਸਾਰਾ ਕੁਝ ਘਰੇ ਪਿਆ।
ਚਲੋ ਮੈਂ ਸਕੰਜਵੀ ਬਣਾ ਦਿੰਦੀ ਹਾਂ ਤੁਹਾਡੀ। ਮੰਮੀ, ਤੁਹਾਡੀ ਵੀ ਸਕੰਜਵੀ ਬਣਾਵਾਂ ਜਾਂ ਚਾਹ ਬਣਾਵਾਂ?
ਨਹੀਂ, ਮੇਰੀ ਚਾਹ, ਮੇਰੀ ਚਾਹ।
ਠੀਕ ਹੈ ਜੀ, ਬਣਾ ਲਿਓ।
ਤੇ ਕੱਲ ਦੇ ਨੂੰ ਭੂਆ ਵੀ ਆ ਮੈਂ ਗਰਮੀ ਚੋਂ ਆਈ ਆ ਤੇ ਚਾਹ ਇੰਨੀ ਗਰਮੀ ਚ ਕੌਣ ਪੀਂਦਾ?
ਨਹੀਂ, ਨਹੀਂ। ਕੋਈ ਨਹੀਂ ਪੀਂਦਾ।
ਸਕੰਜਵੀ ਬਣਾ ਲਾ ਤੂੰ।
ਬਣਾ ਲੈ, ਇੰਨੀ ਤਾਂ ਪਤਾ ਹੀ ਹੁੰਦਾ।
ਪਤਾ ਇਹਨੂੰ ਵੀ ਮੈਂ ਚਾਹ ਨਹੀਂ ਪੀਂਦੀ, ਫਿਰ ਵੀ ਉਹੀ ਗੱਲ, ਚਾਹ, ਚਾਹ, ਚਾਹ। ਆਪ ਸਾਰਾ ਦਿਨ ਚਾਹ ਪੀਂਦੀ ਆਪ।
ਚਾਹ ਪਿੱਛੇ ਪੈ
ਇਹਦਾ ਤਾਂ ਹੱਦ ਹੀ ਹੋਈ ਹੈ ਗਰਮੀ। ਕੋਈ ਕੰਮ ਨਹੀਂ, ਉਹਦਾ ਧਿਆਨ ਨਹੀਂ ਹੁੰਦਾ, ਨਾ ਕੋਈ ਸੁਣਦੀ ਹੈ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ। ਕਿਰਨ, ਤੈਨੂੰ ਮੈਂ ਕੀ ਕਹਿ ਕੇ ਗਈ ਸੀ?
ਹਾਂਜੀ।
ਮੇਰੇ ਕੱਪੜੇ ਪ੍ਰੈਸ ਕਰ ਦੀਂ। ਤੈਨੂੰ ਪਤਾ ਨਾਲੇ ਮੈਂ ਅੱਜ ਜਾਣਾ ਹੈ।
ਚਾਚੀ, ਮੇਰੇ ਦਿਮਾਗ ਚੋਂ ਨਿਕਲ ਗਿਆ, ਮੈਂ ਹੁਣੀ ਕਰ ਦਿੰਦੀ ਹਾਂ।
ਉਹ ਇਹੀ ਗੱਲਾਂ ਤੇਰੇ ਦਿਮਾਗ ਚੋਂ ਨਿਕਲਦੀ ਹੈ ਸਾਰਾ
ਕੋਈ ਗੱਲ ਨੀ ਚਾਚੀ, ਮੈਂ ਕਰ ਦਿੰਦੀ ਹਾਂ, ਹੁਣੀ ਕਰ ਦਿੰਦੀ ਹਾਂ।
ਸਾਰਾ ਦਿਨ ਮੇਰੇ ਤੇ ਹੀ ਹੁਕਮ ਚਲਾਈ ਜਾਂਦੀਆਂ ਨੇ ਵੀ ਤੁਸੀਂ ਪ੍ਰੈਸ ਕਰਨਾ ਇੱਕ ਸੂਟ ਆਪ ਵੀ ਕਰ ਸਕਦੇ ਹੋ, ਨੀਚੇ ਵੀ ਨਹੀਂ ਰੱਖਿਆ ਤੇ ਮੈਨੂੰ ਬੋਲੀ ਜਾਣਗੀਆਂ ਵੀ ਪ੍ਰੈਸ ਕਰ ਦਿਓ, ਇਹ ਕਰ ਦਿਓ, ਉਹ ਕਰ। ਸਾਰਾ ਦਿਨ ਕੰਮ ਕਰਦੀ ਹਾਂ, ਫਿਰ ਵੀ ਸੁਣਾਉਂਦੀਆਂ ਰਹਿੰਦੀਆਂ ਨੇ। ਪਤਾ ਨਹੀਂ ਕੀ ਆ, ਮੇਰੇ ਤੇ ਪ੍ਰੋਬਲਮ ਆ ਕੁਛ। ਕਰਨਾ ਹੀ ਆ ਕੰਮ ਤਾਂ।
ਅੱਜ ਡਸਟਿੰਗ ਨਹੀਂ ਕਰੀ?
ਮੰਮੀ, ਮੈਂ ਪ੍ਰੈਸ ਕਰਕੇ ਨਾ ਫਿਰ ਮੈਂ ਚਾਚੀ ਦਾ ਸੂਟ ਪ੍ਰੈਸ ਕਰ ਲਾਂ, ਉਸ ਤੋਂ ਬਾਅਦ ਮੈਂ ਡਸਟਿੰਗ ਕਰ ਦਿੰਦੀ ਹਾਂ।
ਤੈਨੂੰ ਪਤਾ ਨਹੀਂ ਵੀ ਡਸਟਿੰਗ ਕਰਨੀ ਹੁੰਦੀ ਹੈ? ਝਾੜੂ ਤੋਂ ਪਹਿਲਾਂ ਡਸਟਿੰਗ ਕਰਿਆ ਕਰ।
ਮੰਮੀ, ਮੈਂ ਅੱਜ ਥੋੜਾ ਬਿਜ਼ੀ ਸੀ, ਥੋੜਾ ਜ਼ਿਆਦਾ ਕੰਮ ਹੋ ਗਿਆ ਸੀ, ਮੈਥੋਂ ਰਹਿ ਗਿਆ ਸੀ।
ਚਲ ਠੀਕ ਹੈ, ਫਿਰ ਪ੍ਰੈਸ ਕਰਕੇ ਡਸਟਿੰਗ ਕਰਦੀ ਫਿਰ।
ਮੈਂ ਕਰਦੀ। ਠੀਕ ਹੈ ਮੰਮੀ, ਮੈਂ ਕਰ। ਓਹ, ਸਾਰਾ ਦਿਨ ਕੰਮ ਕਰਕੇ ਮੈਂ ਤਾਂ ਥੱਕ ਗਈ ਅੱਜ। ਬੈਠਦੀ ਹਾਂ ਦੋ ਘੜੀ, ਮੈਂ ਸਿਰ ਦਰਦ ਕਰੀ ਜਾਂਦਾ ਅੱਜ। ਓਹੋ।
ਕਿਰਨ, ਕਿਚਨ ਚ ਭਾਂਡੇ ਉਹ ਮੰਜਵੇ ਪਏ ਆ ਮਾਂਜਣ ਵਾਲੇ।
ਉਹ ਚਾਚੀ, ਸਾਰਾ ਦਿਨ ਕਰਦੀ ਆ, ਤੁਸੀਂ ਤਾਂ ਇੱਕ ਭਾਂਡੇ ਰਹਿ ਜਾਂਦੇ, ਤੁਸੀਂ ਫੇਰ ਬੋਲਣ ਲੱਗ ਜਾਂਦੇ ਹੋ। ਤੁਸੀਂ ਆਪ ਤਾਂ ਗਲਾਸ ਇੱਧਰ ਤੋਂ ਉੱਧਰ ਕਰਦੀਆਂ ਨਹੀਂ ਹਨਾ। ਸਾਰਾ ਦਿਨ ਕਰਦੀ ਆ ਚਾਚੀ ਮੈਂ ਕੰਮ।
ਕਿਰਨ, ਕੀ ਤੂੰ ਕੰਮ ਕੰਮ ਸਾਰਾ ਦਿਨ ਕੰਮ ਕੰਮ ਲਾਈ ਆ, ਕਿਹੜੇ ਕੰਮ ਹੈ? ਅਸੀਂ ਵੀ ਤਾਂ ਸਵੇਰੇ ਜਾਂ ਸਾਡੇ ਜ਼ਮਾਨੇ ਚ 4 ਵਜੇ ਉਠਾ ਦਿੰਦੇ ਸੀ ਸਾਡੇ ਮਾਂ-ਬਾਪ, ਸੱਸ ਸਹੁਰੇ ਕਹਿੰਦੇ ਉੱਠੋ ਕੰਮ ਕਰੋ, ਠੀਕ ਹੈ ਨਾ? ਕਿਤੇ ਸੰਨੀਆਂ ਲਾ ਕੇ ਸਾਰੇ ਕੰਮ ਕਰ, ਸਾਰਾ ਦਿਨ ਬੈਠਣ ਨੂੰ ਨਹੀਂ ਸੀ ਮਿਲਦਾ। ਹੁਣ ਤਾਂ ਕੀ ਕੰਮ ਹੈ? ਸਾਰਾ ਦਿਨ ਮਿੱਟੀਆਂ ਲਿਆਉਣੀਆਂ, ਲਿਪਣੇ ਘਰ, ਸਾਰਾ ਕੁਝ ਕਰਨਾ।
ਚਾਚੀ, ਕੀ ਕੰਮ ਨਹੀਂ ਹੈਗਾ? ਤੁਸੀਂ ਇੱਕ ਮਹੀਨੇ 'ਚ ਇੱਕ ਵਾਰੀ ਮਿੱਟੀ ਲਿਪਦੇ ਹੋਵੋਗੇ। ਅਸੀਂ ਰੋਜ਼ ਪੋਚੇ ਲਾਉਂਦੇ ਹਾਂ, ਉਦੋਂ ਘੱਟ ਆ ਲਿਪਣ ਤੋਂ? ਸਾਰਾ ਦਿਨ ਜਵਾਕਾਂ ਨੂੰ ਵੀ ਤਿਆਰ ਕਰਕੇ ਸਕੂਲ ਭੇਜਣਾ, ਉਹਨਾਂ ਨੇ ਤਿੰਨ ਤਿੰਨ ਵਾਰੀ ਖਾਣੇ ਬਣਾਉਣੇ, ਸਾਰਾ ਕੰਮ ਕਰਨਾ ਇਕੱਲੇ ਬੰਦੇ ਨੇ। ਤੁਸੀਂ ਤਾਂ ਦੋ ਜਣੇ ਇੱਕ ਗਲਾਸ ਇੱਧਰ ਤੋਂ ਉੱਧਰ ਨਹੀਂ ਕਰਦੀਆਂ। ਸਾਰਾ ਦਿਨ ਮੈਂ ਕੰਮ ਕਰਦੀ ਆ ਚਾਚੀ, ਕੀ ਨਹੀਂ ਕਰਦੀ ਤੁਹਾਡਾ? ਕੱਪੜੇ ਮੈਂ ਧੋਣੀ ਆ, ਸਾਰਾ ਕੁਝ ਕਰਕੇ ਦਿੰਨੀ ਆ ਤੁਹਾਨੂੰ।
ਕਿਰਨ, ਕਰਨੇ ਹੀ ਪੈਂਦੇ ਆ, ਅਸੀਂ ਵੀ ਕਰੇ ਆ ਬਥੇਰੇ।
ਕਰਦੀ ਆ ਫਿਰ ਚਾਚੀ, ਮੈਂ ਕਿਹੜਾ ਇਹ ਕਹਿੰਦੀ ਆ ਵੀ ਮੈਂ ਨਹੀਂ ਕਰਦੀ ਕੰਮ, ਕਰਨਾ ਮੇਰਾ ਫਰਜ਼ ਆ। ਪਰ ਹੁਣ ਤੁਹਾਡੇ ਮੰਨਦੇ ਆ ਕਿ ਤੁਸੀਂ ਬਹੁਤ ਕੰਮ ਕੀਤਾ ਹੈਗਾ, ਪਰ ਉਸ ਟਾਈਮ ਤੇ ਉਹ ਕੰਮ ਜ਼ਿਆਦਾ ਹੁੰਦੇ ਸੀ, ਇਸ ਟਾਈਮ ਹੋਰ ਕੰਮ ਬਥੇਰੇ ਜ਼ਿਆਦਾ ਨੇ, ਬੱਚਿਆਂ ਨੂੰ ਪੜ੍ਹਾਉਣਾ ਵੀ ਹੁੰਦਾ, ਕਿੰਨੇ ਕੰਮ ਹੁੰਦੇ ਨੇਗੇ।
ਬਬਲੀ, ਛੱਡ, ਇਹਨੇ ਤਾਂ ਬੋਲੀ ਜਾਣਾ, ਇਹਨੇ ਤਾਂ ਲੜਾਈ ਤੋਂ ਬਿਨਾਂ ਕੋਈ ਕੰਮ ਹੀ ਨਹੀਂ, ਛੱਡ ਤੂੰ।
ਇਹ ਕੰਮ ਕਰਕੇ ਰਾਜੀ ਹਾਂ, ਜਿੰਨਾ ਮਰਜ਼ੀ ਵਿਹਲੀ ਬਿਠਾ ਲਓ, ਫੋਨਾਂ ਤੇ ਗੱਲਾਂ ਮਰਵਾ ਲਓ, ਹੋਰ ਕੁਛ ਨਹੀਂ ਇਹਦੇ ਕੋਲ।
ਕਰ ਰਾਜੀ ਹੀ ਨਹੀਂ।
ਓਹੋ, ਮੈਨੂੰ ਤਾਂ ਲੱਗਦਾ ਇਹਨਾਂ ਨੇ ਬੜਾ ਤੰਗ ਕੀਤਾ ਹੋਇਆ, ਮੈਨੂੰ ਤਾਂ ਇਹਨਾਂ ਬਾਰੇ ਕੁਝ ਸੋਚਣਾ ਹੀ ਪੈਣਾ। ਲੋਕਾਂ ਦੀ ਇੱਕ ਸੱਸ ਹੁੰਦੀਆਂ ਨੇ, ਮੇਰੇ ਤਾਂ ਦੋ ਸਿਰ ਤੇ ਬੈਠੀਆਂ ਨੇ। ਕੀ ਬਣੂਗਾ ਮੇਰਾ? ਬੜਾ ਤੰਗ ਕੀਤਾ ਇਹਨਾਂ ਨੇ ਤਾਂ ਮੈਨੂੰ, 5 ਮਿੰਟ ਬੈਠਣ ਨਹੀਂ ਦਿੰਦੀਆਂ। ਚੱਲ ਕੁਛ ਸੋਚਦੇ ਆ, ਕੁਛ ਸੋਚਣਾ ਪੈਣਾ ਇਹਨਾਂ ਬਾਰੇ ਹਨਾ। ਲੱਗਦਾ ਮੈਂ ਪੌੜੀ ਤੋਂ ਗਿਰ ਕੇ ਲੱਤ ਲੁੱਤ ਤੜਵਾ ਲੈਂਦੀ ਆ। ਚੱਲ ਦੇਖਦੇ।
ਮੰਮੀ, ਮੰਮੀ, ਮੇਰੇ ਲੱਤ।
ਆਈ, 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 ਆਈ।
ਹਾਏ ਮੰਮੀ।
ਆਹ ਕੀ ਪੰਗਾ ਪੈ ਗਿਆ? ਚੰਗੀ ਭਲੀ ਸੀ, ਪਤਾ ਨਹੀਂ ਕੀ ਹੁਣ ਸੱਟ।
ਉੱਪਰ ਕੀ ਲੈ ਜਾਂਦੀ ਸੀ ਹੁਣ? ਧਿਆਨ ਨਾਲ। ਹੌਲੀ ਆਰਾਮ ਨਾਲ। ਮੈਨੂੰ ਤਾਂ ਲੱਗਦਾ ਪੈਰ ਪੂਰ ਤੁੜਾ ਲਿਆ ਨੀ।
ਹਾਂ, ਲੱਗਦਾ ਮੋਚ ਆ ਗਈ।
ਵਧਾ ਕੇ ਰੱਖਤਾ ਕੰਮ। ਦੇਖਾਂ।
ਹਾਏ, ਹਾਏ, ਨਾ ਚਾਚੀ, ਬਹੁਤ ਦਰਦ ਹੋ ਰਿਹਾ। ਹਾਏ।
ਹਾਏ, ਹੁਣ ਬੁਲਾਵਾਂ ਡਾਕਟਰ
ਹਾਂ, ਡਾਕਟਰ ਨੂੰ ਬੁਲਾਓ ਲੈ, ਹਾਂ।
ਮੈਂ ਕਰਦੀ ਹਾਂ ਫੋਨ। ਤਾਂ ਹੁਣ ਸਿਆਪਾ ਹੀ ਹੋ ਗਿਆ।
ਇਹ ਨਹੀਂ ਉੱਠਦੀ ਬਬਲੀ ਹੁਣ ਮਹੀਨਾ। ਆਪਾਂ ਨੂੰ ਤਾਂ ਪਰ ਹੁਣ ਆਪਾਂ ਤੋਂ ਤਾਂ ਕੰਮ ਦੇਖੋ ਹੁੰਦਾ ਨਹੀਂ।
ਮੇਰੇ ਤੋਂ ਤਾਂ ਆਪ ਨਹੀਂ ਹੁੰਦਾ ਭਾਈ ਕੰਮ ਕੁੰਮ, ਹੁਣ ਬਥੇਰੇ ਕਰ ਲਏ ਕੰਮ।
ਕੋਈ ਹੁਣ ਕੋਈ ਹੱਲ ਤਾਂ ਲੱਭਣਾ ਪਊ ਆਪਾਂ ਨੂੰ, ਕੋਈ ਕੰਮ ਵਾਲੇ।
ਫਿਰ ਆਪਾਂ ਆਪਾਂ ਕੰਮ ਵਾਲੀ ਲੱਭ ਲੈਂਦੇ ਹਾਂ ਚਲੋ।
ਹਾਂ, ਕੰਮ ਵਾਲੇ ਦੇਖੋ ਫਿਰ, ਐ ਨਹੀਂ ਸਰਦਾ।
ਹਾਂ, ਇਹ ਤਾਂ ਆਪਾਂ ਤੋਂ ਨਹੀਂ ਹੁੰਦਾ ਹੁੰਦਾ ਕੰਮ।
ਬਥੇਰਾ ਕਰ ਲਿਆ, ਹੁਣ ਨਹੀਂ ਹੁੰਦਾ ਆਪਾਂ ਤੋਂ।
ਹਾਂ, ਇਹੀ ਕਰਦੇ, ਤੁਸੀਂ ਮਾੜਾ ਮੋਟਾ ਕੋਈ ਫੋਨ ਕਰਕੇ ਦੇਖੋ ਹੁਣ।
ਕੰਮ ਵਾਲੇ?
ਜਸਵੀਰ ਨੂੰ, ਹਾਂ, ਇਹ ਜਸਵੀਰ ਨੂੰ ਕਹੋ, ਉਹਦੇ ਕੰਮ ਵਾਲੀ ਲੱਗੀ ਵੀ ਆ ਨਾ ਜਿਹੜੀ।
ਠੀਕ ਹੈ, ਫਿਰ ਉਹਨੂੰ ਬੁਲਾ ਲੈਂਦੇ ਹਾਂ ਆਪਾਂ, ਗੱਲ ਕਰ ਲੈਂਦੇ ਹਾਂ।
ਮਹੀਨੇ ਦੋ ਮਹੀਨੇ ਵਾਲੀ ਬਸ ਲਾ ਲੈਂਦੇ ਹਾਂ, ਫਿਰ ਦੇਖਾਂਗੇ।
ਠੀਕ ਹੈ।
ਠੀਕ ਹੈ ਨਾ?
ਹੈ ਕੋਈ ਘਰੇ?
ਕੌਣ?
ਦੇਖੀਏ ਮੰਮੀ, ਕੌਣ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਨੂੰ ਨਾ ਜਸਵੀਰ ਦੀਦੀ ਨੇ ਭੇਜਿਆ, ਤੁਹਾਨੂੰ ਕੰਮ ਵਾਲੀ ਦੀ ਲੋੜ ਸੀ?
ਹਾਂ, ਹਾਂ, ਸਾਡੀ ਨਾ ਬਹੂ ਦੇ ਲੱਗ ਗਈ ਸੱਟ।
ਅੱਛਾ।
ਸਾਨੂੰ ਇੱਕ ਮਹੀਨੇ ਵਾਸਤੇ, ਆ ਜਾ, ਬਹਿ ਜਾ, ਮਹੀਨੇ ਵਾਸਤੇ ਚਾਹੀਦੀ ਆ ਸਾਨੂੰ। ਹਾਂ। ਆ ਲੈ, ਬਹਿ ਜਾ।
ਕਿੰਨੇ ਟਾਈਮ ਵਾਸਤੇ ਚਾਹੀਦੀ ਹੈ ਤੁਹਾਨੂੰ?
ਸਾਨੂੰ ਇੱਕ ਮਹੀਨੇ ਵਾਸਤੇ। ਸਾਡੀ ਬੜੀ ਬਹੂ ਦੇ ਲੱਗ ਗਈ ਸੱਟ, ਅੱਜ ਪੌੜੀਆਂ ਚੋਂ ਗਿਰ ਗਈ।
ਬਹੁਤ ਔਖਾ ਹੋਇਆ ਪਿਆ ਸਾਨੂੰ।
ਸਾਨੂੰ ਔਖਾ ਪਿਆ।
ਅੱਛਾ।
ਹਾਂ, ਇਸ ਕਰਕੇ ਸਾਨੂੰ ਬਹੁਤ ਹੀ ਜ਼ਰੂਰੀ ਹੈ। ਕੀ ਹਿਸਾਬ?
ਚੱਲ ਕੰਮ ਤਾਂ ਮੈਂ ਕਰ ਦੂੰਗੀ।
ਹਾਂ, ਹਿਸਾਬ ਕਿਤਾਬ ਕੀ ਹੈ?
ਪਰ ਜੇ ਇੱਕ ਮਹੀਨੇ ਵਾਸਤੇ ਲਾਉਣੀ ਹੈ, ਦੇਖੋ ਮੈਂ ਤਾਂ ਰੁਪਈਆ 5000 ਲਊਂਗੀ।
5000 ਤਾਂ ਬੜੀ ਬਹੁਤ ਜ਼ਿਆਦੇ ਆ।
ਫਿਰ ਇੱਕ ਮਹੀਨੇ ਵਾਸਤੇ ਚਾਹੀਦੀ ਹੈ, ਤੁਸੀਂ ਕਿਹੜਾ ਮੈਨੂੰ 6 ਮਹੀਨੇ ਲਾਉਣਾ?
ਨਹੀਂ, ਇੱਕ ਮਹੀਨੇ ਦੀ ਫਿਰ ਵੀ ਜਾਇਜ਼ ਜਾਇਜ਼ ਕਰ ਲਾਂਗੇ।
ਨਹੀਂ, ਜਾਇਜ਼ ਹੈ, ਦੇਖੋ ਕੰਮ ਕਰਨਾ ਕੋਈ ਆਸਾਨ ਨਹੀਂ ਹੁੰਦਾ ਹੈਗਾ। ਮੈਂ ਤਾਂ ਪੰਜ ਤੋਂ ਘੱਟ ਮੈਂ ਨਹੀਂ।
ਫਿਰ ਸਾਰਾ ਕੰਮ ਸਾਨੂੰ ਸਾਰਾ ਹੀ ਕਰਨਾ ਪਊ, ਅਸੀਂ
ਹਾਂ, ਜਿਹੜਾ ਕੰਮ ਵਿੱਚ ਕਰੂੰਗੀ ਮੈਂ ਸਾਰਾ ਕਰੂੰਗੀ।
ਹਾਂ, ਹਾਂ, ਚੱਲ ਕੋਈ ਨਹੀਂ, ਫਿਰ ਕਰ ਲਾਂਗੇ ਰਲ ਮਿਲ ਕੇ ਆਪਾਂ, ਹਨਾ?
ਕੰਮ ਸਾਰਾ, ਚੱਲ ਕਰ ਲਵਾਂ। ਚੱਲ ਠੀਕ ਹੈ।
ਹਾਂ, ਕੋਈ ਨਹੀਂ।
ਚੱਲ ਫਿਰ ਮੈਂ ਕੱਲ ਤੋਂ ਆਉਂਗੀ।
ਨਹੀਂ, ਨਹੀਂ, ਅੱਜ ਤੋਂ ਹੀ ਕਰ ਦੇ ਭਾਈ, ਸਾਰਾ ਕੰਮ
ਸਾਡਾ ਸਾਰਾ ਕੰਮ ਪਿਆ।
ਫਿਰ ਅੱਧਾ ਦਿਨ ਤਾਂ ਨਿਕਲ ਗਿਆ ਹੁਣ।
ਕੋਈ ਨਾ, ਕੋਈ ਨਾ, ਤੈਨੂੰ ਅੱਜ ਦੇ ਪੈਸੇ ਅੱਡ ਦੇ ਦਿਆਂਗੇ।
ਚੱਲ ਫਿਰ ਠੀਕ ਹੈ, ਫਿਰ ਮੈਂ ਕਰ ਮੈਨੂੰ ਦੱਸ ਦਿਓ ਝਾੜੂ ਪੋਚਾ ਕਿੱਥੇ, ਮੈਂ ਕਰ ਦਿੰਦੀ।
ਠੀਕ ਹੈ ਨਾ? ਹਾਂ, ਹਾਂ, ਬਾਹਰ ਪਿਆ ਝਾੜੂ ਤੇ ਉੱਥੇ ਬਾਲਟੀ ਪਈ ਆ, ਨਾਲੇ ਪੋਚੇ ਪਏ ਆ।
ਠੀਕ।
ਪਰ ਪੋਚੇ ਹੱਥ ਨਾਲ ਲਾਉਣੇ ਆ।
ਹੱਥ ਨਾਲ ਲਾ ਦੂੰ।
ਹਾਂ, ਹਾਂ।
ਮੈਨੂੰ ਤਾਂ ਇਹਨਾਂ ਦੀ ਇਹ ਨਹੀਂ ਸਮਝ ਆਉਂਦੀ ਹੈਗੀ, ਕਿਤੇ ਕੂੜਾ ਤਾਂ ਮੈਨੂੰ ਦਿਖਦਾ ਨਹੀਂ। ਵੱਡੇ ਘਰਾਂ ਦੇ ਚੋਚਲੇ ਨੇ, ਇੰਨਾ ਤਾਂ ਆਪ ਕਰ ਸਕਦੀਆਂ ਨੇ। ਚਲ ਮੈਨੂੰ ਕੀ, ਮੇਰੇ ਤਾਂ ਪੈਸੇ ਬਣ ਰਹੇ ਨੇ, ਮਾੜਾ ਮਾੜਾ ਕਰ ਦਿੰਦੀ ਆ।
ਭਾਈ ਤੂੰ ਤਾਂ ਸੱਚੀ ਆਪ ਚੱਪਲਾਂ ਚੱਪਲਾਂ ਤੇ ਚੱਕ ਕੇ ਝਾੜੂ ਮਾਰ, ਤੇ ਕੱਪੜੇ ਤਾਂ ਨਹੀਂ ਉਹ ਕਰੋ ਭਾਈ।
ਦੇਖ ਭੈਣੇ, ਮੈਂ ਝਾੜੂ ਪੋਚੇ ਦੇ ਪੈਸੇ ਲੈ ਰਹੀ ਆ, ਤੁਹਾਡੇ ਬੈੱਡ ਸਾਫ਼ ਕਰਨ ਦੇ ਨਹੀਂ ਲੈ ਰਹੀ।
ਨਹੀਂ, ਇੰਨਾ ਕੰਮ ਹਰ ਇੱਕ ਹੀ ਕਰਦੀ ਹੈ, ਪਰ ਹੱਦ ਹੋਈ ਪਈ ਹੈ ਕੋਈ ਤਾਂ ਭਾਈ, ਜਮੀ ਨਾ ਹੋਏ ਆਪਣੇ ਕੰਮ ਕਰਦੇ ਨੇ, ਭੋਰਾ ਵੀ ਓਨਾ ਹੀ ਕਰਦੇ ਨੇ ਜਿੰਨਾ ਕੁ ਲੋੜ ਹੈ। ਵੀ ਕੋਈ ਕੱਪੜਾ ਚੱਕ ਕੇ ਇੱਧਰ ਉੱਧਰ ਕਰਦੇ ਨੇ, ਜਮੀ ਹੱਦ ਹੋਈ ਪਈ ਹੈ। ਹੱਦ ਹੋਈ ਪਈ ਆ ਭਾਈ, ਇਹ ਤਾਂ ਬਹੁਤ ਬੋਲਦੀ ਹੈ ਨਾ। ਇਹ ਤਾਂ ਕਹਿੰਦੀ ਮੈਂ ਤਾਂ ਇਹੀ ਕੰਮ ਕਰੂੰ, ਦੇਖਦੇ ਜਾ ਕੇ, ਨਾ ਕੋਈ ਕੱਪੜਾ ਚੱਕਦੀ ਹੈ, ਨਾ ਕੋਈ ਹੋਰ, ਉਵੇਂ ਨਹੀਂ ਝਾੜੂ, ਮੈਨੂੰ ਤਾਂ ਭੋਰਾ ਪਸੰਦ ਨਹੀਂ।
ਕੋਈ ਨਹੀਂ, ਫਿਰ ਮੈਂ ਕਰਦੀ ਹਾਂ ਗੱਲ ਉਹਦੇ ਨਾਲ।
ਹੋਰ ਕੀ, ਇਹ ਤਾਂ ਜਮੇ ਹੀ ਮਤਲਬ ਐ ਬੋਲਦੀ, ਇਹਨਾਂ ਤਾਂ ਆਪਣੀ ਕਿਰਨ ਨਹੀਂ ਕਦੇ ਬੋਲੀ।
ਮੈਂ ਕਰਦੀ ਹਾਂ ਗੱਲ ਫਿਰ।
ਹੈਂ, ਆਪਾਂ ਇੰਨਾ ਕੁਛ ਕਹਿ ਦਿੰਦੇ ਹਾਂ ਉਹਨੂੰ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਜਮੀ ਭੱਜ ਭੱਜ ਕੇ ਪੈਂਦੀ ਹੈ। ਇਹ ਕੀ ਕੰਮ ਆਪਣੇ ਕਿੱਥੇ ਉਹ ਕਰੂਗੀ, ਇਹਦਾ ਤਾਂ ਨਖਰਾ ਹੀ ਬਹੁਤ ਹੈ।
ਨਾ, ਆਪਣੇ ਨਹੀਂ ਫਿਰ ਫਿੱਟ ਹੋਣੀ ਹੈ।
ਹਾਂ।
ਹੋਰ ਲਾ ਲਈਏ ਆਪਾਂ ਕੋਈ।
ਹਾਂ।
ਨਿਬੜ ਗਿਆ ਇਹਨਾਂ ਦਾ ਤਾਂ, ਦੂਜੇ ਘਰੇ ਜਾ ਕੇ ਕਰੂੰਗੀ ਹੁਣ।
Seema.
ਹਾਂਜੀ।
ਗੱਲ ਸੁਣ।
ਹਾਂਜੀ।
ਤੂੰ ਕੰਮ ਸਾਫ ਸੁਥਰਾ ਚਾਹੀਦਾ ਸਾਨੂੰ, ਅਸੀਂ ਤੈਨੂੰ ਪੈਸੇ ਦੇਣੇ, ਦੇਖ ਮੁਫਤ ਚ ਤਾਂ ਕਰਾਉਂਦੇ ਨਹੀਂ ਅਸੀਂ।
ਆਂਟੀ, ਤੁਸੀਂ ਮੈਨੂੰ ਇੱਕ ਦੱਸ ਦਿਓ, ਕਿਸੇ ਜਗ੍ਹਾ ਤੁਹਾਨੂੰ ਦਾਗ ਦਿਖਦਾ ਪਿਆ ਹੋਇਆ? ਕੰਮ ਸਾਫ ਸੁਥਰਾ ਕਰਦੀ ਆ ਮੈਂ। ਹੁਣ ਜੇ ਤੁਹਾਨੂੰ ਪਸੰਦ ਨਹੀਂ, ਇਹਦੇ ਵਿੱਚ ਮੇਰੀ ਤਾਂ ਕੋਈ ਗਲਤੀ ਨਹੀਂ ਹੈਗੀ।
ਨਹੀਂ, ਪਸੰਦ ਨਹੀਂ ਸੀ, ਮੈਂ ਤੇਰੀ ਆਵਾਜ਼ ਨਹੀਂ ਸਾਨੂੰ ਪਸੰਦ, ਬੋਲਣੀ ਚੱਲਣੀ ਤੇਰੀ ਵਧੀਆ ਰੁੱਖੀ ਆ।
ਭਾਈ, ਮੇਰੀ ਤਾਂ ਬੋਲਣੀ ਚੱਲਣੀ ਇਹੀ ਜੀ ਹੈ। ਦੇਖੋ, ਪੈਸੇ ਲੈਂਦੀ ਆ, ਕੰਮ ਕਰਕੇ ਲੈਂਦੀ ਆ।
ਨਹੀਂ, ਕੰਮ ਕਰਦੇ ਆ ਤੇ ਕੋਈ ਸਾਨੂੰ ਪਸੰਦ ਦੱਸਦੀ ਹੈ?
ਇਹਦੇ ਨਾਲ ਤਾਂ ਕਿਰਨੀ ਠੀਕ ਸੀ।
ਨਾ, ਤੁਸੀਂ
ਹਾਂ।
ਫਿਰ ਆਪਣੀ ਕਿਰਨ ਤੋਂ ਕਰਾ ਲਓ।
ਉਹ ਤਾਂ ਸਾਡੀ ਮਜਬੂਰੀ ਹੈ।
ਮਜਬੂਰੀ ਹੋ ਗਈ
ਬਾਕੀ ਦੇ ਸੱਟ
ਜੇ ਉਹਦਾ ਤੁਸੀਂ ਦੁੱਖ ਸਮਝਦੀ ਆ, ਉਹ ਵਿਚਾਰੀ ਡਿੱਗਦੀ ਕਿਉਂ? ਸਾਰਾ ਦਿਨ ਤਾਂ ਤੁਸੀਂ ਉਹਨੂੰ ਟੈਨਸ਼ਨਾਂ 'ਚ ਪਾ ਕੇ ਰੱਖਦੀ ਹੋ, ਸਾਰਾ ਦਿਨ ਤੁਹਾਡਾ ਉਹ ਕੰਮ ਕਰਦੀ ਹੈ, ਹੈਂ? ਮੈਂ ਆਉਂਦੀ ਜਾਂਦੀ ਮੈਂ ਦੇਖਦੀ ਰਹਿੰਦੀ ਆ।
ਤੈਂ ਕੀ ਲੈਣਾ, ਉਹ ਸਾਡੀ ਨੂੰਹ ਆ, ਅਸੀਂ, ਤੂੰ ਕੀ ਸਾਡੇ ਘਰ ਵਿੱਚ ਝਾਕਦੀ ਹੈ?
ਮੈਂ ਤਾਂ ਸਿਰਫ ਸਮਝਾ ਸਕਦੀ ਆ।
ਨਹੀਂ, ਨਹੀਂ, ਸਾਨੂੰ ਸਮਝਾਉਣ, ਸਾਡੀ ਨੂੰਹ ਆ, ਅਸੀਂ ਆਪੇ ਸਮਝਾ ਲਾਂਗੇ। ਤੂੰ ਬਾਹਲੀ ਆਪਦੇ ਕੰਮ ਦੀ ਮਤਲਬ ਰੱਖਿਆ ਕਰ।
ਚਲ ਠੀਕ ਹੈ, ਮੈਂ ਤਾਂ ਜਿੰਨਾ ਉਹ ਆਪਾਂ ਤਾਂ ਓਨਾ ਕਰਾਂਗੇ, ਜਿੰਨੇ ਪੈਸੇ ਲੈਣੇ ਓਨਾ ਹੀ ਕਰਾਂਗੇ।
ਗਾਹਾਂ ਹੀ ਚੜ੍ਹੀ ਜਾਂਦੀ ਹੈ, ਲੈ ਦੱਸ। ਗਾਹਾਂ ਘਰ 'ਚ ਹੀ ਝਾਕਣ ਲੱਗ ਗਈ, ਇੱਕ ਦਿਨ ਆਈ ਹੈ ਤਾਂ ਉਦੋਂ ਦੀ ਪ੍ਰਧਾਨ ਬਣ ਗਈ।
ਭਾਈ, ਅੱਜ ਕੱਲ੍ਹ ਹੁਣ ਪਤਾ ਲੱਗਦਾ ਭੈਣ, ਸੱਚੀ ਗੱਲ ਹੈ, ਜਦੋਂ ਆਪਾਂ ਕੰਮਾਂ ਕੁਮਾਂ ਵਾਲੀਆਂ ਨੇ ਉਹਨੂੰ ਲਾ ਲੈਂਦੇ ਆ।
ਬਹੁਤ ਔਖਾ ਹੈ ਵੀ ਕੰਮ ਕਰਾਉਣਾ ਇਹਨਾਂ ਤੋਂ।
ਸੱਚੀ, ਮੈਂ ਤਾਂ ਕਹਿੰਦੀ ਆਪਣੀ ਕਿਰਨ, ਆਪਾਂ ਤਾਂ ਕਦਰ ਹੀ ਨਹੀਂ ਕਰੀ ਵਿਚਾਰੀ ਦੀ।
ਹਾਂ।
ਬਹੁਤ ਸਾਰਾ ਦਿਨ ਕੰਮ ਕਰਦੀ।
ਸਾਰਾ ਦਿਨ ਕੰਮ ਕਰਦੀ ਸੀ, ਕਦਰ ਹੀ ਨਹੀਂ ਕਰਨੀ ਆਈ ਆਪਾਂ ਨੂੰ।
ਹਾਂ, ਇਹ ਨਹੀਂ ਸੱਚੀ।
ਬਗਾਨਿਆਂ ਤੋਂ ਦੇਖ ਲੈ ਕਿੰਨਾ ਹਾਂ, ਕੰਮ ਕਰਾਉਣਾ ਬਗਾਨਿਆਂ ਤੋਂ ਦੇਖ ਕਿੰਨਾ ਔਖਾ।
ਨਾਲੇ ਕਦੇ ਮੂਹਰੇ ਨਹੀਂ ਬੋਲੀ ਵਿਚਾਰੀ ਉਹ। ਹਾਂ, ਆਪਣੀ ਗਲਤੀ ਹੈ ਇਹ, ਆਪਾਂ ਨੂੰ ਆਪਣੀ ਗਲਤੀ ਸੁਧਾਰਨੀ ਚਾਹੀਦੀ ਹੈ, ਕਦਰ ਕਰਨੀ ਚਾਹੀਦੀ ਹੈ ਉਹਦੀ।
ਐਂ ਤਾਂ ਕਿਰਨ ਨਹੀਂ ਬੋਲਦੀ ਸੀ, ਸਾਰਾ ਕੰਮ ਕਰਦੀ ਸੀ।
ਹਾਂ, ਸਾਰਾ ਜਮੇ ਨਹੀਂ ਬੋਲਦੀ।
ਕਦਰ ਹੀ ਨਹੀਂ ਕਰਨੀ ਆਈ।
ਹਾਂ, ਨਹੀਂ।
ਹੁਣ ਪਤਾ ਲੱਗਦਾ।
ਸਹੀ ਗੱਲ ਆ, ਹੁਣ ਇੱਕ ਦਿਨ ਚ ਹੀ ਪਤਾ ਲੱਗ ਗਿਆ।
ਪਤਾ ਲੱਗ ਗਿਆ, ਹਾਂ।
ਵੀ ਕਿੰਨਾ ਕੰਮ ਉਹਦੇ ਬਿਨਾਂ ਔਖਾ ਹੋ ਗਿਆ।
ਬਹੁਤ ਔਖਾ ਹੋ ਗਿਆ ਉਹਦੇ ਬਿਨਾਂ ਤਾਂ, ਉਹਦੇ ਬਿਨਾਂ ਤਾਂ ਭੁੱਖੇ ਹੀ ਮਰ ਗਏ ਆਪਾਂ।
ਨਾ, ਹੋਰ ਕੀ, ਨਾ ਭਾਈ, ਬਹੁਤ ਚੰਗੀ ਆ ਭਾਈ ਨੂੰਹ ਤਾਂ। ਸਹੀ ਗੱਲ ਆ, ਇਹੋ ਜਿਹੀਆਂ ਨੂੰਹਾਂ ਤਾਂ ਪਰਮਾਤਮਾ ਸਭ ਨੂੰ ਦੇਵੇ।
ਸਭ ਨੂੰ ਦੇ ਦੇ, ਹਾਂ।
ਹਾਂ। ਨਾ, ਨਾ, ਬਸ ਠੀਕ ਹੈ ਜੀ ਭਾਈ, ਆਪਦੇ ਘਰ ਹੀ ਠੀਕ ਹੈ, ਆਪਦੀ ਨੂੰਹ ਨੂੰ ਆਪਦੀ ਧੀ ਬਣਾ ਕੇ ਰੱਖੋ।
ਬਣਾ ਕੇ ਰੱਖੋ, ਹਾਂ।
ਆਪਾਂ ਤਾਂ, ਚੱਲ ਭੈਣ, ਆਪਾਂ ਐਂ ਕਰ, ਤੂੰ ਡਾਕਟਰ ਨੂੰ ਲਾ ਫੋਨ ਤੇ ਉਹਦਾ ਐਕਸਰਾ ਉਕਸਰਾ ਕਰਾ ਕੇ ਲਿਆਈਏ, ਦਵਾਈ ਦਵਾਈਏ।
ਹਾਂ, ਉਹਦਾ ਇਲਾਜ ਕਰਾਈਏ।
ਤੇ ਆਪਾਂ ਹਜੇ ਕੰਮ ਵਾਲੀ ਹਟਾਉਣੀ ਨਹੀਂ, ਉਹ ਤੋਂ ਜਵਾਕੜੀ ਤੋਂ ਨਹੀਂ ਕੰਮ ਕਰਾਉਣਾ।
ਨਾ, ਨਾ, ਉਹ ਤੋਂ ਨਹੀਂ ਕਰਾਉਂਦੇ, ਉਹ ਤਾਂ ਪੂਰਾ ਪਰਹੇਜ਼ ਕਰਵਾਵਾਂਗੇ ਤਾਂ ਠੀਕ ਹੋ ਜੇ ਉਹ। ਉਹਨੇ ਸੇਵਾ ਕਰਨੀ ਆਪਣੀ।
ਆਪਣੀ ਤਾਂ ਉਹੀ ਆ, ਆਪਾਂ ਤਾਂ ਜਮੀ ਉਹਦੇ ਬਿਨਾਂ ਹੱਥ ਲਾਉਂਦੀਆਂ ਜਮੀ।
ਆਪਾਂ ਹੁਣ ਸਾਰੀ ਜ਼ਿੰਦਗੀ ਥੋੜੀ ਉਹ ਕੰਮ ਤਾਂ ਉਹਨੇ ਕਰਨਾ, ਉਹਦੀ ਕਦਰ ਕਰੀਏ ਆਪਾਂ।
ਕਦਰ ਜ਼ਰੂਰੀ ਆ, ਠੀਕ ਹੈ ਨਾ? ਚੱਲ ਤੂੰ ਮਰ ਜਾ, ਡਾਕਟਰ ਨੂੰ ਲਾ ਫੋਨ।
ਠੀਕ ਹੈ।
ਠੀਕ ਹੈ ਨਾ?
ਠੀਕ ਹੈ, ਠੀਕ।
ਹਾਂ, ਚੱਲ ਠੀਕ ਆ, ਜਾ ਫਿਰ। ਕਿਰਨ।
ਹਾਂਜੀ ਚਾਚੀ।
ਚੱਲ ਉੱਠ, ਡਾਕਟਰ ਦੇ ਜਾਣਾ ਆਪਾਂ।
ਨਹੀਂ ਮੰਮੀ, ਮੇਰੇ ਕੋਈ ਸੱਟ ਨਹੀਂ ਲੱਗੀ ਹੈਗੀ। ਮੈਂ ਤਾਂ ਤੁਹਾਨੂੰ ਬਸ ਇੱਕ ਦੱਸਣਾ ਸੀਗਾ ਕਿ ਮੈਂ ਕੀ ਕੰਮ ਕਰਦੀ ਆ ਸਾਰਾ ਦਿਨ, ਵੀ ਤੁਸੀਂ ਮੈਨੂੰ ਪਿਆਰ ਨਾਲ ਰੱਖੋ, ਹਨਾ।
ਉਹ ਤਾਂ ਗੱਲ ਤੇਰੀ ਕਿਰਨ, ਸਾਨੂੰ ਤਾਂ ਇੱਕ ਦਿਨ 'ਚ ਹੀ ਪਤਾ ਲੱਗ ਗਿਆ। ਸੱਚੀ ਗੱਲ ਹੈ, ਬਹੁਤ ਤੂੰ ਕੰਮ ਕਰਦੀ ਹੈ, ਸਾਰਾ ਘਰ ਸਾਂਭਿਆ ਵਾ, ਪਰ ਅਸੀਂ ਤੇਰੀ ਕਦਰ ਨਹੀਂ ਕਰੀ।
ਇਹਨਾਂ ਤੋਂ ਕੰਮ ਕਰਾਉਣਾ ਸਾਨੂੰ ਪਤਾ ਕਿੰਨਾ ਔਖਾ ਹੈ।
ਚਾਚੀ, ਉਹ ਤਾਂ ਮੇਰੀ ਸਹੇਲੀ ਹੋਈ ਸੀ, ਕੰਮ ਵਾਲੀ ਹੀ ਸੀਗੀ।
ਅੱਛਾ।
ਉਹਨੇ ਮੈਨੂੰ ਦੱਸਿਆ ਸੀਗਾ ਕਿ ਮੈਂ ਕੰਮ ਵਾਲੀ ਬਣ ਕੇ ਆਉਂਗੀ ਤੇ ਫਿਰ ਤੇਰੀ ਕਦਰ ਹੋਊਗੀ ਘਰ ਦੇ ਵਿੱਚ, ਐਵੇਂ ਤਾਂ ਤੇਰੀ ਕਦਰ ਨਹੀਂ ਹੋਣੀ, ਕਿਸੇ ਨੇ ਕਰਨੀ ਨਹੀਂ।
ਨਾ, ਅਸੀਂ ਆਪਦੀ ਗਲਤੀ ਮੰਨਦੇ ਹਾਂ, ਹੁਣ ਆਪਾਂ ਰਲ ਮਿਲ ਕੇ ਕੰਮ ਕਰਿਆ ਕਰਾਂਗੇ।
ਚਲੋ ਮੰਮੀ, ਮੈਂ ਤਾਂ ਕੰਮ ਨੂੰ ਵੀ ਨਹੀਂ ਕਹਿ ਰਹੀ ਹੈਗੀ ਤੁਹਾਨੂੰ, ਬਸ ਪਿਆਰ ਨਾਲ ਰਹੋ ਬਸ।
ਨਹੀਂ, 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 ਅੱਜ ਸਾਨੂੰ ਪਤਾ ਲੱਗ ਗਿਆ ਵੀ ਤੇਰੀ ਅਹਿਮੀਅਤ ਦਾ, ਸਾਨੂੰ ਵੀ ਔਖਾ ਲੱਗਿਆ ਤੇਰੇ ਬਿਨਾਂ, ਸਾਥੋਂ ਤਾਂ ਕੁਝ ਵੀ ਨਹੀਂ ਹੁੰਦਾ। ਤਾਂ ਕਹਿੰਦੇ ਵੀ ਅੱਜ ਕੱਲ੍ਹ ਕਿੰਨਾ ਬੋਲਦੀਆਂ ਜਨਾਨੀਆਂ, ਸਾਡੀ ਤਾਂ ਨੂੰਹ ਜਮੀ ਨਹੀਂ ਬੋਲਦੀ। ਬਹੁਤ ਅਸੀਂ ਤਾਂ ਤੇਰੀ ਕਦਰ ਕਰਦੇ ਆ, ਸਾਥੋਂ ਗਲਤੀ ਹੋ ਗਈ ਨਾ, ਰਲ ਮਿਲ ਕੇ ਕੰਮ
ਕੰਮ ਕਰਿਆ ਕਰਾਂਗੇ ਹੁਣ ਆਪਾਂ ਸਾਰੇ, ਹਾਂ।
ਠੀਕ ਹੈ।
ਚੱਲ ਕਿਰਨ, ਹੁਣ ਤਾਂ ਸਾਨੂੰ ਚਾਹ ਬਣਾ ਕੇ ਪਿਲਾ।
ਹਾਂਜੀ ਮੰਮੀ, ਮੈਂ ਚਾਹ ਬਣਾਉਣੀ ਆ, ਨਾਲੇ ਕੁਝ ਖਾਣ ਨੂੰ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ।
ਚੱਲ ਠੀਕ ਹੈ, ਫਿਰ ਲਿਆ।